ਅਸੀਂ ਇੱਥੋਂ ਸ਼ੁੱਕਰਵਾਰ ਹੀ ਗਏ ਸੀਗੇ। ਹਾਂਜੀ, ਅਤੇ ਸ਼ੁੱਕਰਵਾਰ ਹੀ ਗਏ ਸੀਗੇ ਤਾਂ ਅਸੀਂ 22 ਤਰੀਕ ਨੂੰ, ਅਤੇ ਉੱਥੇ ਅਸੀਂ ਮੈਂਟੇ ਜਿਹੜਾ ਮੋਲ ਹੈ ਉੱਥੇ ਅਸੀਂ ਸ਼ਨੀਵਾਰ ਨੂੰ ਗਏ ਸੀਗੇ।
सरकार से, प्रशासन से कोई मांग है आपकी?
ਉਹਨਾਂ ਪਰ ਕਾਰਵਾਈ ਹੋਣੀ ਚਾਹੀਏ, ਸਖਤ ਤੋਂ ਸਖਤ ਕਾਰਵਾਈ ਹੋਣੀ ਚਾਹੀਏ ਬਸ।
ਤੇ ਇਹ ਗਰਮੀ ਦੀਆਂ ਛੁੱਟੀਆਂ ਕਰਕੇ ਮੇਰੇ ਕੋਲ ਆਏ ਹੋਏ ਸੀ ਤੇ ਮੈਂ ਸੋਚਿਆ ਕਿ ਚਲੋ ਤੁਹਾਨੂੰ Elante Mall ਘੁਮਾ ਕੇ ਲੈ ਕੇ ਆਉਂਦੇ, ਨਾਲੇ ਸ਼ੋਪਿੰਗ ਸ਼ੂਪਿੰਗ ਕਰ ਲਾਂਗੇ। ਇਸ ਕਰਕੇ ਮੈਂ ਉਹਨਾਂ ਨੂੰ ਲੈ ਗਿਆ। ਉੱਥੇ ਜਦੋਂ ਘੁੰਮ ਰਹੇ ਸੀ ਤਾਂ ਬੱਚੇ ਨੂੰ ਦੇਖਿਆ ਕਿ Toy ਟ੍ਰੇਨ ਦੇ ਵਿੱਚ ਉਹ ਖੜ੍ਹੀ ਹੈ, ਤਾਂ Toy ਟ੍ਰੇਨ 'ਚ ਸਾਨੂੰ ਕਿਹਾ ਵੀ ਉਹਦੇ ਵਿੱਚ ਮੈਂ ਝੂਟਾ ਲੈਣਾ ਆ, ਮੈਨੂੰ ਉਹਦੇ ਵਿੱਚ ਬਿਠਾ ਲਓ। ਚਲੋ ਅਸੀਂ ਥੋੜ੍ਹਾ ਪਹਿਲਾਂ ਤਾਂ ਮਨਾ ਕੀਤਾ, ਉਹ ਥੋੜ੍ਹੀ ਉਹਨੇ ਜਿੱਦ ਕੀਤੀ ਤਾਂ ਚਲੋ ਅਸੀਂ ਬਿਠਾ ਦਿੱਤਾ ਉਹਨੂੰ। ਉਹ ਜਦੋਂ ਝੂਟਾ ਲੈ ਰਿਹਾ ਸੀਗਾ, ਸਾਡਾ ਇੱਕ ਬੱਚਾ ਹੋਰ ਵੀ ਸੀ 5 ਸਾਲ ਦਾ ਉਸ ਟ੍ਰੇਨ 'ਚ, ਅਸੀਂ ਦੋ ਬੱਚੇ ਬਿਠਾ ਦਿੱਤੇ ਆਪਣੇ। ਪਹਿਲਾਂ ਉਹਨਾਂ ਨੇ ਦੋ ਰਾਊਂਡ ਲਾਏ, ਠੀਕ ਰਿਹਾ, ਕੋਈ ਦਿੱਕਤ ਨਹੀਂ ਆਈ। ਜਦੋਂ ਤੀਸਰੇ ਰਾਊਂਡ ਨੂੰ ਟ੍ਰੇਨ ਟਰਨ ਕਰਨ ਲੱਗੀ ਤਾਂ ਜੋ ਪਿੱਛੇ ਵਾਲਾ ਲਾਸਟ ਵਾਲਾ ਡੱਬਾ ਸੀ, ਉਹ ਆਪਣੇ ਆਪ ਪਤਾ ਨਹੀਂ ਕਿਸ ਤਰ੍ਹਾਂ ਅਚਾਨਕ ਉਹ ਪਲਟ ਗਿਆ। ਉਹ ਪਲਟਣ ਦੇ ਨਾਲ ਬੱਚੇ ਦਾ ਸਿਰ ਵਿੰਡੋ ਦੇ ਵਿੱਚੋਂ ਥੱਲੇ ਜਾ ਕੇ ਜ਼ਮੀਨ 'ਤੇ ਵੱਜਿਆ ਅਤੇ ਉੱਤੋਂ ਡੱਬਾ ਉਹਦੇ ਉੱਤੇ ਗਿਰ ਗਿਆ, ਉਹ ਵੀ ਉਹਦੇ ਸਿਰ ਦੇ ਉੱਤੇ ਆ ਗਿਆ ਬਿਲਕੁਲ, ਜਿਸ ਦੇ ਨਾਲ ਬੱਚੇ ਦਾ ਸਿਰ ਦੇ ਵਿੱਚ ਕਾਫੀ ਵੱਡਾ ਜ਼ਖਮ ਹੋ ਗਿਆ ਅਤੇ ਉੱਥੇ ਬਹੁਤ ਜ਼ਿਆਦਾ ਬਲੀਡਿੰਗ ਹੋਈ ਮੌਕੇ 'ਤੇ। ਅਤੇ ਚਲੋ ਅਸੀਂ ਉੱਥੇ ਕੁਛ ਆਸ-ਪਾਸ ਦੇ ਲੋਕਾਂ ਦੀ ਹੈਲਪ ਲੈ ਕੇ ਡੱਬਾ ਚੁੱਕਿਆ ਅਤੇ ਬੱਚੇ ਨੂੰ ਕੱਢ ਕੇ ਬੜੀ ਮੁਸ਼ਕਲ ਨਾਲ ਆਪਣੀ ਗੱਡੀ ਤੱਕ ਲੈ ਕੇ ਗਏ। ਅਤੇ ਪਰ ਮੌਕੇ 'ਤੇ Elante Mall ਦੇ ਵਿੱਚ ਕੋਈ ਵੀ ਉੱਥੇ ਨਾ ਤਾਂ ਐਂਬੂਲੈਂਸ ਸਾਡੇ ਕੋਲ ਪਹੁੰਚੀ, ਨਾ ਕੋਈ ਉੱਥੇ ਫਸਟ ਏਡ ਦੇਣ ਵਾਸਤੇ, ਨਾ ਕੋਈ ਉੱਥੇ ਦਾ ਕੋਈ ਵਰਕਰ, ਕੋਈ ਮੁਲਾਜ਼ਮ ਸਾਡੇ ਕੋਲ ਆਇਆ। ਅਸੀਂ ਆਪਣੇ ਆਪ ਆਪਣੀ ਗੱਡੀ ਵਿੱਚ ਹੀ ਚੁੱਕ ਕੇ ਉਹਨੂੰ ਸੈਕਟਰ 32 ਦੇ ਹਸਪੀਟਲ ਵਿੱਚ ਲੈ ਗਏ। ਉੱਥੇ ਕੋਈ ਲਗਭਗ 10 ਕੁ ਵਜੇ ਦੇ ਕਰੀਬ ਅਸੀਂ ਉਹਨੂੰ ਦਾਖਲ ਕਰਵਾਇਆ। ਉਸ ਤੋਂ 3-4 ਘੰਟੇ ਬਾਅਦ ਬੱਚੇ ਦੀ ਹਾਲਤ ਜ਼ਿਆਦਾ ਖਰਾਬ ਹੋ ਗਈ, ਤਾਂ ਉਸ ਤੋਂ ਬਾਅਦ ਬੱਚੇ ਦੀ ਮੌਤ ਹੋ ਗਈ। ਹਾਂਜੀ, ਬਾਕੀ ਸਾਨੂੰ ਪਤਾ ਨਹੀਂ, ਅਸੀਂ ਅੱਜ ਸੰਸਕਾਰ ਕੀਤਾ ਹੈ ਕਿ ਉਹਨਾਂ ਨੇ ਕੀ ਕਾਰਵਾਈ ਕੀਤੀ ਹੈ ਅਤੇ ਬਾਕੀ ਦੇਖਾਂਗੇ, ਪਰ ਚਲੋ ਕੜੀ ਕਾਰਵਾਈ ਹੋਣੀ ਚਾਹੀਦੀ ਆ। ਪ੍ਰਸ਼ਾਸਨ ਦੀ ਵੀ ਬੜੀ ਅਣਗਹਿਲੀ ਹੈ, Elante Mall ਦੇ ਜੋ ਮੈਨੇਜਮੈਂਟ ਹੈ ਉਸ ਦੀ ਵੀ ਗਲਤੀ ਹੈ ਬਹੁਤ ਵੱਡੀ ਕਿ ਟ੍ਰੇਨ ਦੇ ਵਿੱਚ ਨਾ ਤਾਂ ਕੋਈ ਸੇਫਟੀ ਮੇਜਰਮੈਂਟ ਸੀਗਾ ਕੋਈ, ਉਹਦੇ ਵਿੱਚ ਕੁਛ ਵੀ ਕੋਈ ਗ੍ਰਿਲ ਵਗੈਰਾ ਵਿੰਡੋਜ਼ ਦੇ ਵਿੱਚ ਨਹੀਂ ਸੀਗੀਆਂ, ਨਾ ਕੋਈ ਸੀਟ ਬੈਲਟ ਸੀ, ਨਾ ਉੱਥੇ ਕੋਈ ਉਹਨਾਂ ਨੇ ਕੋਈ ਟਰਮਸ ਐਂਡ ਕੰਡੀਸ਼ਨਸ ਲਿਖ ਕੇ ਲਿਖਾਈਆਂ ਸੀ ਵੀ ਇਹਦੇ 'ਤੇ ਇੰਨੇ ਸਾਲ ਦਾ ਬੱਚਾ ਬੈਠ ਸਕਦਾ, ਇੰਨੇ ਦਾ ਨਹੀਂ ਬੈਠ ਸਕਦਾ, ਅਤੇ ਕੁਛ ਵੀ ਕੋਈ ਗਾਈਡ ਕਰਨ ਨੂੰ ਉੱਥੇ ਕੁਛ ਵੀ ਨਹੀਂ ਸੀਗਾ।
ਬੱਚੇ ਦਾ ਕੀ ਨਾਮ ਹੈ?
ਬੱਚੇ ਦਾ ਨਾਮ ਸ਼ਹਿਬਾਜ਼ ਸਿੰਘ।
ਕਿਹੜੀ ਕਲਾਸ 'ਚ ਪੜ੍ਹਦਾ ਸੀ?
ਕਿੰਨੇ ਸਾਲ ਤੋਂ?
ਇਹ ਪੰਜਵੀਂ ਕਲਾਸ ਪੜ੍ਹਦਾ ਸੀ।
ਕਿੰਨੇ ਸਾਲ ਦਾ ਸੀ?
ਇਹ 10 ਸਾਲ ਦਾ।